ਫਾਜ਼ਿਲਕਾ ਦੇ ਪਿੰਡ ਬੋਦੀਵਾਲਾ ਪਿੱਥਾ ਨਿਵਾਸੀ ਇੱਕ ਵਿਅਕਤੀ ਨੇ WhatsApp group 'ਚ ਕਿਸੇ ਵਿਅਕਤੀ ਵੱਲੋਂ ਉਸ ਤੇ ਜਾਅਲੀ ਦਸਤਖਤ ਵਾਲੀ ਦਰਖਾਸਤ ਵਾਇਰਲ ਕਰਨ ਤੇ ਦੋਸ਼ ਲਗਾਏ ਹਨ। ਉਸ ਦਾ ਕਹਿਣਾ ਹੈ ਕਿ ਬੀਤੇ ਦਿਨ ਕਿਸੇ ਵਿਅਕਤੀ ਵੱਲੋਂ ਉਸ ਤੇ ਜਾਅਲੀ ਦਸਤਖਤ ਵਾਲੀ ਇੱਕ ਦਰਖਾਸਤ WhatsApp group 'ਚ ਸ਼ੇਅਰ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਸ ਨੇ ਪੁਲਿਸ ਨੂੰ ਲਿਖਤ ਦਰਖਾਸਤ ਦੇ ਕੇ ਇਸ ਮਾਮਲੇ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ।
ਚੌਵੀ ਤਰੀਕ ਨੂੰ ਸਾਡੇ ਪਿੰਡ 'ਚ ਜਿਹੜੀ ਹੈ WhatsApp group 'ਚ ਇੱਕ ਪੀਡੀਐਫ ਬਣਾ ਕੇ ਮੇਰੇ ਵੱਲੋਂ ਕੋਈ ਝੂਠੀਆਂ ਸ਼ਿਕਾਇਤਾਂ ਵਾਇਰਲ ਕੀਤੀ ਸੀ, ਤੇ ਇਸੇ ਕਰਕੇ ਮੈਂ ਉਹ ਜਿਹੜੇ ਹੈਗੇ ਉਹ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਵੀ ਅਰਜ਼ੀ ਦਿੱਤੀ ਹੈ ਕਿ ਸਰ, ਸਾਡਾ ਇਨਸਾਫ ਦਿੱਤਾ ਜਾਵੇ। ਲਗਭਗ ਦੀ ਪਹਿਲਾਂ ਜਿਹੜਾ ਸਾਡਾ ਦੋ ਤੇ ਤੇਰਾਂ ਦਸ ਦੋ ਹਜ਼ਾਰ ਬਾਈ ਨੂੰ ਜਿਹੜਾ ਪਲਾਟਾਂ ਦਾ ਮਸਲਾ ਸੀਗਾ, ਤੇ ਉਹ ਸਾਡਾ ਸੰਘਰਸ਼ ਚੱਲੀ ਜਾਂਦਾ ਹੈ, ਤੇ ਉਹਦੇ ਵਿੱਚ ਸਾਡੇ ਵਿੱਚ ਹਮਲਾ ਪਹਿਲਾਂ ਵੀ ਇਹਨੇ ਇੱਕ ਵਾਰੀ ਕੀਤਾ ਸੀਗਾ। ਤੇ ਸਾਡੀ ਸਰਕਾਰ ਨੂੰ ਜਾਂ ਅਫਸਰਾਂ ਨੂੰ ਇਹੋ ਜਿਹੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡਾ ਸਾਥ ਦਿੱਤਾ ਜਾਵੇ, ਜਿਹੜੇ ਉਹ ਜਾਅਲੀ ਸਾਈਨ ਕੀਤੇ ਉਹਦੀ ਪੂਰੀ ਤਰ੍ਹਾਂ ਦੀ ਇਨਕੁਆਇਰੀ ਕੀਤੀ ਜਾਵੇ। ਤੇ ਐਪਲੀਕੇਸ਼ਨ ਜੀ ਜਿਹੜੀ ਦਿੱਤੀ ਹੈ ਵੀ ਇੱਕ ਉਹ ਨੈਣ ਪਰਵਾਨਾ ਦਾ ਕੋਈ ਰਾਹ ਹੈਗਾ ਸ਼ਾਮਲਾਟ ਦਾ, ਉਹਦੀ ਤਹਿਕੀਕਾਤ ਕੀਤੀ ਜਾਵੇ। ਇੱਕ ਪੋਟਲੀਆ ਪਰਿਵਾਰ ਹੈਗਾ, ਉਹਦੀ ਰਾਹ ਦੀ ਕੀਤੀ ਜਾਵੇ, ਤੇ ਇੱਕ ਉਹ ਆਪਣੇ ਰਕੇਸ਼ ਬੰਬੂ ਦੀ ਕੋਠੀ ਹੈ, ਉਹਦੀ ਵੀ ਤਹਿਕੀਕਾਤ ਕੀਤੀ ਜਾਵੇ, ਜਿਹੜਾ ਜਾਅਲੀ ਪੱਤਰ ਕੱਢ ਕੇ ਮੇਰੇ ਤੋਂ ਬਦਨਾਮ ਕਰਨ ਦੀ ਕੋਸ਼ਿਸ਼। ਸਰ, ਜੋ ਵੀ ਕੀਤੀ ਹੈ ਉਹਨੂੰ ਉਹ ਅੱਗੇ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਜਿਹੜੀ ਅਰਜ਼ੀ ਦਿੱਤੀ ਹੈ ਉਹ ਆਪੇ ਕਰਨਗੇ। ਬਾਕੀ ਮੇਰੇ ਉਹਦੇ ਉਹਨੂੰ ਜਿਹੜੀ ਉਹ ਕੀਤੀ ਹੈ WhatsApp 'ਚ, ਉਹਦਾ ਨੰਬਰ ਹੈਗਾ, ਉਹਨੇ ਕੀਤੀ ਹੈ ਵੀਡੀਓ ਬਣਾ ਕੇ ਜਿਹੜਾ ਉਹ ਪਿੰਡ ਦਾ ਹੀ ਹੈ ਜੀ, ਬੋਦੀ ਵਾਲਾ ਪਿੱਤਾ। ਮੰਗ ਹੈ ਜੀ ਸਰਕਾਰ ਨੂੰ ਵੀ ਸਾਡੇ ਜਿਹੜੇ ਜਾਅਲੀ ਸਾਈਨ ਕੀਤੇ ਆ ਉਹਦੀ ਪੂਰੀ ਤਰ੍ਹਾਂ ਦੀ ਇਨਕੁਆਇਰੀ ਕਰਕੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ। ਉਹਨਾਂ ਵੱਲੋਂ ਤਾਂ ਬਸ ਉਹ ਪਿਓ ਹੀ ਭੇਜਿਆ ਜੀ, ਆਪਣੇ ਵੱਲੋਂ ਹੈ ਵੀ ਸਾਡਾ ਜਿਹੜਾ ਬੈਂਕ ਖਾਤੇ 'ਚ ਕੋਈ ਹੈਗਾ ਜਾਂ ਕੋਈ ਪ੍ਰਾਪਰਟੀ ਉਹਦੇ ਵਿੱਚ ਜਾਅਲੀ ਸਾਈਨ ਕਰਕੇ ਸਾਨੂੰ ਕੋਈ ਇਹੋ ਜਿਹਾ ਨੁਕਸਾਨ ਨਾ ਹੋਵੇ।